ਸਾਰੇ ਸੱਜਣਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਤਿੰਨ ਨਾ ਟਰੈਕਟਰ ਗੁਆਚ ਗਏ ਆ ਤੇ ਜਿਹੜੇ ਦਿੱਲੀ ਮੋਰਚੇ ਨੂੰ ਚੱਲੇ ਸੀ ਪੰਜਾਬ ਤੋਂ, ਤੇ ਉਹਦਾ ਵੇਰਵਾ ਇਸ ਤਰ੍ਹਾਂ ਹੈ ਵੀ ਜੇ ਵੀ ਕਿਸੇ ਸੱਜਣ ਮਿੱਤਰ ਨੂੰ ਪਤਾ ਲੱਗੇ ਤੇ ਕੰਟੈਕਟ ਕਰਨ। ਉਸ ਦਾ ਵੇਰਵਾ ਮੈਂ ਇਸ ਤਰ੍ਹਾਂ ਦੇ ਰਿਹਾ ਵੀ ਇੱਕ 3600 ਆ, ਨੀਲੇ ਰੰਗ ਦਾ ਫੋਰਡ, ਛਤਰੀ ਲੱਗੀ ਆ ਤੇ ਚਲਾਉਣ ਵਾਲਾ ਸੁਖਬੀਰ ਸਿੰਘ ਬਾਦਲ ਹੈ ਤੇ ਬੀਬਾ ਜੀ ਨਾਲ ਬੈਠੇ ਨੇ। ਉਹ ਤਲਵੰਡੀ ਤੋਂ ਚੱਲਿਆ ਤੇ ਹਜੇ ਤੱਕ ਪਹੁੰਚਿਆ ਨਹੀਂ, ਉਹ ਗੁੰਮਸ਼ੁਦਾ। ਜੇ ਕੋਈ ਸੱਜਣ ਮਿੱਤਰ ਨੂੰ ਉਹਨਾਂ ਬਾਰੇ ਪਤਾ ਲੱਗੇ ਤਾਂ ਲੰਬੀ ਕੰਟੈਕਟ ਕਰਨ, ਕਿਉਂਕਿ ਬਾਬਾ ਜੀ ਬੜੇ ਪਰੇਸ਼ਾਨ ਨੇ। ਉਹ ਕਹਿੰਦਾ ਮੁੰਡਾ ਸਾਡਾ ਟਰੈਕਟਰ ਲੈ ਕੇ ਗਿਆ, ਨਾਲ ਨੂੰਹ ਨੂੰ ਵੀ ਲੈ ਗਿਆ ਤੇ ਪਤਾ ਨਹੀਂ ਕਿੱਧਰ ਗਏ ਆ, ਤੇ ਉਹ ਉਹਨਾਂ ਬਾਰੇ ਵੀ ਉਹਨਾਂ ਸੂਚਿਤ ਕੀਤਾ ਜਾਵੇ। ਦੂਜਾ ਟਰੈਕਟਰ ਹੈ ਚੀਮਾ ਜੀ ਦਾ ਤੇ ਬੀਬਾ ਬਲਜਿੰਦਰ ਕੌਰ ਜੀ ਦਾ। ਉਹ ਵੀ ਕਾਫੀ ਦਿਨਾਂ ਤੋਂ ਟਰੈਕਟਰ ਲੈ ਕੇ ਨਿਕਲੇ ਹੋਏ ਆ ਤੇ ਹਜੇ ਤੱਕ ਪਹੁੰਚਿਆ ਨਹੀਂ ਉਹਨਾਂ ਦਾ ਸੰਘਰਸ਼ 'ਚ, ਤੇ ਉਹਨਾਂ ਬਾਰੇ ਵੀ ਜੇ ਕਿਸੇ ਨੂੰ ਪਤਾ ਲੱਗੇ ਤਾਂ ਜ਼ਰੂਰ ਦੱਸਿਓ। ਤੇ ਤੀਜਾ ਟਰੈਕਟਰ ਹੈ ਹਿੰਦੁਸਤਾਨ, ਖੱਟੇ ਰੰਗ ਦਾ, ਉਹ ਉਹਦੇ ਸਾਈਡ ਤੇ ਸੋਫੇ ਜਿਹੇ ਲੱਗੇ ਹੋਏ ਆ ਤੇ ਪਛਾਣਿਆ ਜਾਊਗਾ ਛੇਤੀ, ਆਮ ਟਰੈਕਟਰਾਂ 'ਤੇ ਲੱਗੇ ਨਹੀਂ ਹੁੰਦੇ ਸੋਫੇ। ਤੇ ਉਹ ਚਲਾਉਣ ਵਾਲਾ ਹੈਗਾ ਰਾਹੁਲ ਗਾਂਧੀ ਤੇ ਨਾਲ ਮੇਰੇ ਖਿਆਲ ਆਪਣਾ ਬੈਠੇ ਨੇ ਰਾਹੁਲ ਗਾਂਧੀ ਤੇ ਕੈਪਟਨ ਸਾਹਿਬ ਵੀ ਹੈਗੇ ਨੇ। ਉਹ ਵੀ ਜੇ ਕਿਸੇ ਨੂੰ ਸੱਜਣ ਮਿੱਤਰ ਨੂੰ ਉਹਨਾਂ ਬਾਰੇ ਵੀ ਜੇ ਪਤਾ ਲੱਗੇ ਤਾਂ ਜ਼ਰੂਰ ਦੱਸਿਓ, ਹਜੇ ਤੱਕ ਪਹੁੰਚੇ ਨਹੀਂ ਗੇ, ਜ਼ਰੂਰੀ ਟਰੈਕਟਰ ਨੇ। ਸੋ ਗੱਲਾਂ ਵੀਰ ਜੀ ਇਹ ਆ ਵੀ ਇਹ ਗੱਲ ਆਪਾਂ ਨੂੰ ਸਮਝਣੀ ਪੈਣੀ ਹੈ ਵੀ ਇਹ ਕੱਲ੍ਹ ਨੂੰ ਸ਼ੰਭੂ ਮੋਰਚੇ ਤੇ ਇਕੱਠ ਕੀਤਾ ਇਹਨਾਂ ਨੇ, ਕਾਂਗਰਸ ਨੇ, ਉੱਥੇ ਹਜ਼ਾਰਾਂ ਬੰਦਾ ਇਕੱਠਾ ਕਰ ਲਿਆ। ਵੀ ਇੱਥੇ ਦੋ ਤਿੰਨ ਬਾਰਡਰ ਖੁੱਲ੍ਹੇ ਪਏ ਆ, ਉੱਥੇ ਇੰਨਾ ਇਕੱਠ ਕਰਕੇ ਲਿਆਓ ਤੇ ਬੰਦ ਕਰੋ। ਕਰੋਗੇ ਕਦੋਂ? ਜਦੋਂ ਤੁਸੀਂ ਪਿੰਡਾਂ 'ਚ ਆਉਂਦੇ ਆ, ਤੁਹਾਨੂੰ ਅਸੀਂ ਉਹ ਵਿਛਾਉਣੇ ਆ, ਥੱਲੇ ਮੈਟ ਵਿਛਾਉਣੇ ਆ, ਕੁਰਸੀਆਂ ਬਿਠਾਉਣੇ ਆ, ਬਦਾਮ ਕਾਜੂ ਖਵਾਉਣੇ ਆ, ਹਨਾ। ਉਹ ਤੋਂ ਕਾਜੂ ਖਵਾਉਣ ਵਾਸਤੇ ਤਾਂ ਨਹੀਂ ਤੁਹਾਨੂੰ ਅਸੀਂ ਐਮਐਲਏ ਬਣਾਇਆ, ਜਾਂ ਤੁਹਾਨੂੰ ਤਨਖਾਹ ਲਾਤੀਆਂ ਜਾਂ ਤੁਹਾਨੂੰ ਸਿਕਿਉਰਟੀਆਂ ਦੇਤੀਆਂ, ਤੁਹਾਨੂੰ ਲੋਕਾਂ ਵਾਸਤੇ ਬਣਾਇਆ। ਤੇ ਤੁਹਾਡੇ ਹੀ ਐਮਪੀ ਹੈ ਜਿਨ੍ਹਾਂ ਨੇ ਲੋਕ ਸਭਾ 'ਚ ਬਿੱਲ ਪਾਸ ਕਰਨਾ ਸੀ ਤੇ ਇਹ ਤਾਂ ਕੜ੍ਹੀ ਚੌਲ ਖਾ ਕੇ ਉੱਥੋਂ ਬਸ ਹੋਰ ਕੋਈ ਕੰਮ ਹੀ ਨਹੀਂ, ਦੱਸਿਆ ਹੀ ਨਹੀਂ ਗਾ, ਸਾਰਿਆਂ ਨੇ ਸਾਈਨ ਕਰਤੇ, ਹੁਣ ਬਾਹਰ ਆ ਕੇ ਗੱਲਾਂ ਗੱਲਾਂ ਵੱਡੀਆਂ ਵੱਡੀਆਂ ਕਰਦੇ ਆ। ਉਹਨਾਂ ਨੂੰ ਅਸਤੀਫੇ ਦੇਣੇ ਚਾਹੀਦੇ ਆ। ਬੇਨਤੀ ਇਹ ਆ ਵੀ ਅਸਤੀਫੇ ਦੇ ਦਿਓ ਤੁਸੀਂ, ਤੁਹਾਨੂੰ 13 ਨੂੰ 13 ਨੂੰ ਅਸਤੀਫੇ ਦੇਣੇ ਚਾਹੀਦੇ ਆ, ਤਾਂ ਕਿ ਪੰਜਾਬ ਤੇ ਪਤਾ ਤਾਂ ਲੱਗੇ ਨਾ ਵੀ ਤੁਸੀਂ ਨਾਲ ਆ। ਰੋਸ ਆ, ਇੱਥੇ ਆ ਕੇ ਬੈਠੋ, ਤੁਹਾਨੂੰ ਪਤਾ ਲੱਗੇ ਕਿੰਨੀ ਤਕਲੀਫ ਹੈ। ਤੇ ਤੁਸੀਂ ਇੱਥੇ ਦੋ ਤਿੰਨ ਬੈਠੇ ਜੰਤਰ ਮੰਤਰ, ਉਹ ਬਸ ਬੈਠ ਕੇ ਆਪਦਾ ਖਾਨਾ ਪੂਰਤੀ। ਇੱਥੇ ਬੈਠ ਕੇ ਵੇਖੋ ਨਾ, ਜੋ ਤੜਕੇ ਜੰਗਲ ਪਾਣੀ ਜਾਣਾ ਹੁੰਦਾ ਤੇ ਕਿੰਨਾ ਸਮੱਸਿਆ ਹੈ ਤੇ ਕਿਵੇਂ ਠੰਡੇ ਠੰਡੇ ਪਾਣੀ ਨਾਲ ਵੀ ਨਹਾਉਣਾ ਪੈਂਦਾ। ਸੋ ਇਹ ਲੀਡਰੋ, ਤੁਹਾਨੂੰ ਬੇਨਤੀ ਹੈ ਵੀ ਤੁਸੀਂ ਇੱਥੇ ਆਓ ਇਕੱਠੇ ਹੋ ਕੇ, ਹਨਾ। ਆਪਦੇ ਆਪਦੇ ਜਦੋਂ ਇਕੱਠ ਕਰਨਾ ਹੁੰਦਾ ਤਾਂ ਲੱਖਾਂ ਹਜ਼ਾਰਾਂ ਬੰਦਾ ਇਕੱਠ ਕਰ ਲੈਂਦੇ ਆ ਤੁਸੀਂ, ਇੱਥੇ ਲਿਆ ਕੇ ਬੈਠੋ। ਤੇ ਵੀਰਾਂ ਨੂੰ ਵੀ ਬੇਨਤੀ ਹੈ, ਗੱਲ ਸੋਚੋ, ਇਹਨਾਂ ਤੇ ਪਾਓ ਪ੍ਰੈਸ਼ਰ ਵੀ ਤੁਹਾਨੂੰ ਇਕੱਲੇ ਅਸੀਂ ਬਦਾਮ ਕਾਜੂ ਖਵਾਉਣ ਵਾਸਤੇ ਨਹੀਂ ਬਣਾਇਆ ਤੁਹਾਨੂੰ। ਤੇ ਇੱਕ ਗੱਲ ਹੋਰ ਹੈ ਵੀ ਮੋਦੀ ਜਿਵੇਂ ਹਿੰਦੂ ਰਾਸ਼ਟਰ ਦੀ ਗੱਲ ਕਰ ਰਿਹਾ ਵੀ ਹਿੰਦੂ ਰਾਸ਼ਟਰ, ਤੇ ਮੇਰੇ ਹਿੰਦੂ ਵੀਰਾਂ ਨੂੰ ਬੇਨਤੀ ਹੈ, ਇਹ ਗੱਲ ਤੁਸੀਂ ਨਾ ਸੋਚਿਓ ਮਾੜਾ ਜਿਹਾ, ਸਮਝਿਓ।
ਵੀ ਜੇ ਸਾਨੂੰ ਇਹ ਕਹਿ ਰਿਹਾ ਵੀ ਕਿਸਾਨਾਂ ਨੂੰ ਵੀ ਮੈਂ ਵਿਚੋਲੀਏ ਖਤਮ ਕਰ ਰਿਹਾ, ਤੇ ਵਿਚੋਲੀਆ ਹੈ ਕੌਣ? ਵਿਚੋਲੀਆ ਹੈਗਾ ਹਿੰਦੂ ਭਰਾ ਸਾਡੇ ਜਿਹੜੇ ਆੜ੍ਹਤੀਏ ਨੇ, ਉਹਨਾਂ ਨੂੰ ਖਤਮ ਕਰਨਾ। ਸਾਡਾ ਤਾਂ ਉਹਨਾਂ ਨਾਲ ਰੌਲਾ ਹੀ ਕੋਈ ਨਹੀਂ, ਉਹ ਤਾਂ ਆੜ੍ਹਤ ਹੈਗੀ ਆ ਤੇ ਸਗੋਂ ਦੀ ਜ਼ਿਮੀਂਦਾਰ ਨੂੰ ਤਾਂ ਸੌਖਾ ਹੁੰਦਾ, ਕਿਸਾਨ ਨੂੰ ਉਹਨਾਂ ਤੋਂ ਲੈਣ ਦੇਣ ਚੱਲਦਾ ਰਹਿੰਦਾ ਤੇ ਸਾਰਾ ਉਹਨਾਂ ਦਾ ਭਰਾਵਾਂ ਵਾਲਾ ਰਿਸ਼ਤਾ। ਸੋ ਵੀਰੋ, ਇਹ ਸਭ ਤੋਂ ਵੱਡਾ ਦੁਸ਼ਮਣ ਹੀ ਤੁਹਾਡਾ ਹੈ। ਤੁਸੀਂ ਜੇ ਕਹਿ ਰਹੇ ਨਾ ਵੀ ਹਿੰਦੂਵਾਦ ਕਰਨ ਰਾਸ਼ਟਰ ਬਣਾਉਣ ਨੂੰ ਫਿਰਦਾ, ਇਹ ਦੁਸ਼ਮਣ ਹੀ ਸਭ ਤੋਂ ਵੱਧ ਹਿੰਦੂਆਂ ਵੀਰਾਂ ਦਾ। ਇਹ ਗੱਲ ਸੋਚਿਓ, ਸੋਚਣ ਵਾਲੀ ਹੈ। ਸੋ ਇਹ ਤਾਂ ਸਭ ਜਿਹੜੀਆਂ ਚੀਜ਼ਾਂ ਰੋਡ ਦਾ ਕੰਟਰੈਕਟ ਜਾਂ ਹੋਰ ਆ, ਇੱਥੇ ਵੀ ਦਿੱਲੀ ਰੋਡ ਤੇ ਜਿੰਨੇ ਕੰਟਰੈਕਟ ਆ ਸਭ ਗੁਜਰਾਤ ਦੇ ਨੂੰ ਹੈ। ਇਹ ਆਉਣ ਵਾਲੇ ਟਾਈਮ ਵਾਸਤੇ ਤੁਹਾਨੂੰ, ਤੁਹਾਡੇ ਸਾਰਿਆਂ ਵਾਸਤੇ ਖਤਰਨਾਕ ਆ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਆ, ਪਰ ਇੱਕ ਬੇਨਤੀ ਹੋਰ ਵੀ ਆ, ਠੰਡ ਜ਼ਿਆਦਾ ਹੋ ਰਹੀ ਹੈ, ਪਰ ਲੋਕ ਵੀ ਪਰੇਸ਼ਾਨ ਹੁੰਦੇ ਆ ਵੀ ਫੋਨ ਆਉਂਦੇ ਆ, ਮੈਸੇਜ ਪਾਉਂਦੇ ਵੀ ਠੰਡ ਆ ਇੱਥੇ। ਪਰ ਇੱਥੋਂ ਵਾਲੇ ਬੰਦਿਆਂ ਨੂੰ ਵੀ ਹੌਸਲਾ ਤਾਂ ਇਸ ਗੱਲ ਦਾ ਹੈ ਵੀ ਹੌਸਲਾ ਵੀ ਰੱਖਣਾ। ਤਾਂ ਬਸ ਇਹ ਗੱਲ ਦਿਮਾਗ 'ਚ ਰੱਖਿਓ ਵੀ ਠੰਡੇ ਬੁਰਜ ਤੋਂ ਜ਼ਿਆਦਾ ਠੰਡ ਨਹੀਂ, ਬਸ ਇਹ ਹੌਸਲਾ ਰੱਖਿਓ ਤੇ ਥੋੜ੍ਹਾ ਜਿਹਾ ਠਮਾਂ ਵੀ ਰੱਖਿਓ ਵੀ ਇਹ ਥੋੜ੍ਹਾ ਜਿਹਾ ਚੱਲਦਾ ਲੰਮਾ ਹੀ ਹੁੰਦਾ। ਤੇ ਯੂਥ ਮੁੰਡੇ ਵੀ ਕਹਿੰਦੇ ਆ ਵੀ ਹੁਣ ਅੱਗੇ ਵਧਣ ਦਾ ਟਾਈਮ ਆ, ਵੀ ਅੱਗੇ ਵਧੀਏ, ਥੋੜ੍ਹਾ ਜਿਹਾ ਇਹਨਾਂ ਨੂੰ ਵੀ ਸੇਕ ਲੱਗੇ ਵੀ ਦਿੱਲੀ ਨੂੰ ਹੋਰ ਥੋੜ੍ਹਾ ਥੋੜ੍ਹਾ ਜਿਵੇਂ 100-100 ਮੀਟਰ ਅੰਦਰ ਹੀ ਹੋਈ ਜਾਈਏ, ਤਾਂ ਕਿ ਸਰਕਾਰ ਤੇ ਹੀ ਪ੍ਰੈਸ਼ਰ ਪਵੇ ਵੀ ਅੰਦਰ ਵੀ ਆਉਣਗੇ ਤੇ ਮੁੰਡਿਆਂ 'ਚ ਵੀ ਜੋਸ਼ ਰਹਿੰਦਾ। ਤੇ ਮੁੰਡਿਆਂ ਦਾ ਸੁਝਾਅ ਸੀ, ਕਈਆਂ ਨੇ ਕਿਹਾ ਵੀ ਆਪਾਂ ਇਸ ਤਰ੍ਹਾਂ ਕਰੀਏ ਵੀ ਆਪਾਂ 100 ਕੁ ਮੀਟਰ ਅੰਦਰ ਹੋਰ ਚਲੇ ਜਾਇਆ ਕਰੀਏ ਤਾਂ ਕਿ ਸਰਕਾਰ ਤੇ ਪ੍ਰੈਸ਼ਰ ਰਹੇ। ਸੁਝਾਅ ਚੰਗਾ, ਪਰ ਵੀਰਾਂ ਨੂੰ ਕਹਿ ਰਿਹਾ ਵੀ ਹਜੇ ਕੋਈ ਨਹੀਂ, ਯੂਨੀਅਨ ਦਾ ਕੋਈ ਫੈਸਲਾ ਆਊਗਾ, ਸਾਰੇ ਇਕੱਠੇ ਹੋ ਕੇ ਚੱਲਾਂਗੇ ਤੇ ਹਜੇ ਟਾਈਮ ਆਊਗਾ, ਬਸ ਡਟੇ ਰਹੋ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।